ਤੇ ਜਿਹੜੀ ਸੰਗਤ
ਬੇਟੇ, ਬਹੁਤ ਵੱਡਾ ਹੰਗਾਰਾ ਮਿਲ ਰਿਹਾ।
ਹੈ
ਮੈਂ ਸੰਤ ਲੌਂਗੋਵਾਲ ਸਾਹਿਬ ਦੇ ਨਾਲ ਵੀ ਬਹੁਤ ਦੇਰ ਰਿਹਾ। ਸੰਤ ਲੌਂਗੋਵਾਲ ਜੀਂਦਿਆਂ ਵੀ ਉਹਨੇ ਪੰਥ ਦੀ ਚੜ੍ਹਦੀ ਕਲਾ ਕੀਤੀ।
ਸਾਨੂੰ ਬੜੀ ਘਾਟ ਮਹਿਸੂਸ ਹੋ ਰਹੀ ਹੈ ਅੱਜ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਤੇ ਸੰਤ ਲੌਂਗੋਵਾਲ ਜੀ ਦੀ ਉਂਗਲ ਫੜ ਕੇ ਉਹਨੇ
ਉਹਨਾਂ ਦੀ ਪ੍ਰਧਾਨਗੀ ਤਿੰਨ ਲੱਖ ਬੰਦਾ ਗ੍ਰਿਫਤਾਰ ਹੋਇਆ ਧਰਮ ਯੁੱਧ ਮੋਰਚੇ। ਅੱਜ ਚਾਲੀਵੀਂ ਬਰਸੀ ਆ ਉਹਨਾਂ ਦੀ ਤੇ ਚਾਲੀਵੀਂ ਬਰਸੀ ਤੇ ਮੈਨੂੰ ਜਾਪਦਾ ਵੀ ਸੰਤ ਲੌਂਗੋਵਾਲ ਦੀ ਰੂਹ ਸੰਗਰੂਰ ਦੇ ਲੋਕਾਂ ਨੂੰ ਉਕਸਾ ਰਹੀ ਹੈ ਵੀ ਪੰਥ ਜਿਹੜਾ ਉਹਨੂੰ ਕਮਜ਼ੋਰ ਨਹੀਂ ਹੋਣ ਦੇਣਾ, ਪੰਥ ਨੂੰ ਚੜ੍ਹਦੀ ਕਲਾ 'ਚ ਰੱਖਣਾ, ਕਿਉਂਕਿ ਬੜੀ ਦੇਰ ਬਾਅਦ ਸੰਤ ਲੌਂਗੋਵਾਲ ਦੇ ਖਿਆਲਾਂ ਦੇ ਬੰਦੇ ਜਿਹੜੇ ਆ ਉਹ ਅਕਾਲੀ ਦਲ ਦੀ ਅਗਵਾਈ ਕਰ ਰਹੇ।
ਔਰ ਉਹਨਾਂ ਦਾ ਇਸ ਜ਼ਿਲ੍ਹੇ ਵਿੱਚ ਬਹੁਤ ਬੜਾ ਯੋਗਦਾਨ ਸੀ। ਅੱਜ ਉਹਨਾਂ ਦੀ ਬਹੁਤ ਲੋੜ ਸੀ ਤੇ ਉਹਨਾਂ ਨੇ ਇਹ ਬੀੜਾ ਵੀ ਜਿਹੜਾ ਅੱਜ ਤੁਸੀਂ ਬੈਠੇ ਹੋ, ਜੋ ਅਕਾਲੀ ਦਲ ਦਾ ਹੋਇਆ ਬੀੜਾ ਸਭ ਤੋਂ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਚੁੱਕਿਆ ਸੀ। ਅੱਜ ਉਸ ਬੀੜੇ ਨੂੰ ਪੂਰ ਵੀ ਪਿਆ, ਉਹ ਉਹਨਾਂ ਦੀ ਸਾਨੂੰ ਘਾਟ ਹੋ ਰਹੀ ਹੈ।
ਸੰਤ ਲੌਂਗੋਵਾਲ ਵੀ ਤਖਤ ਦਮਦਮਾ ਸਾਹਿਬ ਦਾ ਪਹਿਲਾ ਜਥੇਦਾਰ ਸੀ ਤੇ ਉਹ ਪ੍ਰਧਾਨ ਬਣਿਆ।
ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਇਕਬਾਲ ਸਿੰਘ ਜੀ ਝੁੱਗਾ, ਜੋ ਪੰਜ ਮੈਂਬਰ, ਉਸ ਤੋਂ ਪਹਿਲਾਂ ਮੈਂ ਹਾਜ਼ਰੀ ਲਵਾਉਣਾ ਸਰਦਾਰ ਜਗਜੀਤ ਸਿੰਘ ਛੋਟੇ ਮਲਕੀਤ ਸਿੰਘ ਜੀ ਘੁਮਾਓ, ਤਜਿੰਦਰਪਾਲ ਸਿੰਘ ਜੀ ਸੰਧੂ, ਬੀਬੀ ਪਰਮਜੀਤ ਕੌਰ ਜੀ ਕੋਸ਼ਲ ਸਾਹਿਬ, ਸਾਹਿਬ ਸ੍ਰੀ
ਗਿਆਨੀ ਹਰਪ੍ਰੀਤ ਸਿੰਘ ਵੀ। ਹਾਲਾਤ ਇਹ ਉਦੋਂ ਬਣੇ ਜਦੋਂ ਅਕਾਲੀ ਦਲ ਜ਼ੀਰੋ ਤੇ ਚਲਾ ਗਿਆ। ਅਕਾਲੀ ਦਲ ਸਾਰੀਆਂ ਇਲੈਕਸ਼ਨਾਂ ਹਾਰ ਗਿਆ ਤੇ ਫਿਰ ਸਿਆਸੀ ਬੰਦਿਆਂ ਦੇ ਨਾਲ ਨਾਲ ਧਾਰਮਿਕ ਲੋਕਾਂ ਨੂੰ ਚਿੰਤਾ ਵੱਧ ਗਈ।
ਛੋਟੇਪੁਰ ਸਾਹਿਬ, ਲੋਕ ਵੱਡੀ ਪੱਧਰ ਤੇ ਪਹੁੰਚੇ ਆ, ਇੱਥੋਂ ਇੱਕ ਚੰਗਾ ਹੰਗਾਰਾ ਮਿਲ ਰਿਹਾ।
ਗੁਰੂ ਗ੍ਰੰਥ ਸਾਹਿਬ ਜੀ ਦਾ ਮਾਣਕ ਦਾ ਪ੍ਰਕਾਸ਼ ਇਸ ਪੰਡਾਲ ਦੇ ਵਿੱਚ ਤੁਹਾਡੇ ਸਾਹਮਣੇ ਹੈ। ਤੇ ਜਿਹੜੀ ਸੰਗਤ ਅੱਗੇ ਸਿਰ ਬੈਠੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਪਰਨਾ ਜਾਂ ਬਾਹਰ ਤੇ ਸਿਰ ਲੈ ਲੈਣ।
ਬੇਟੇ, ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਮੈਂ ਸੰਤ ਲੌਂਗੋਵਾਲ ਸਾਹਿਬ ਦੇ ਨਾਲ ਵੀ ਬਹੁਤ ਦੇਰ ਰਿਹਾ। ਮੇਰਾ ਸੰਗਰੂਰ ਚ ਬਹੁਤ ਵਾਰੀ ਮੈਂ ਆਇਆ।
ਮਹਾਰਾਜ ਦੇ ਸਤਿਕਾਰ ਨੂੰ ਜ਼ਰੂਰੀ ਆਪਾਂ ਅੱਗੇ ਸਿਰ ਜਿਹੜੇ ਆ ਗਿਆ ਸਾਰੇ ਸੰਗਤ ਉੱਥੇ ਬੈਠ ਸਕਦੇ।
ਸੰਤ ਲੌਂਗੋਵਾਲ ਜੀਂਦਿਆਂ ਵੀ ਉਹਨੇ ਪੰਥ ਦੀ ਚੜ੍ਹਦੀ ਕਲਾ ਕੀਤੀ।
ਸੋ ਮੈਂ ਸਾਨੂੰ ਬੜੀ ਘਾਟ ਮਹਿਸੂਸ ਹੋ ਰਹੀ ਹੈ ਅੱਜ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜੋ ਕਿ ਸੰਤ ਲੌਂਗੋਵਾਲ ਜੀ ਦੀ ਉਂਗਲ ਫੜ ਕੇ ਉਹਨੇ ਸਿੱਖਿਆ ਔਰ ਉਹਨਾਂ ਦਾ ਇਸ ਜ਼ਿਲ੍ਹੇ ਵਿੱਚ ਬਹੁਤ ਬੜਾ ਯੋਗਦਾਨ ਸੀ।
ਉਹਨਾਂ ਦੀ ਪ੍ਰਧਾਨਗੀ ਤਿੰਨ ਲੱਖ ਬੰਦਾ ਗ੍ਰਿਫਤਾਰ ਹੋਇਆ ਧਰਮ ਯੁੱਧ ਮੋਰਚੇ। ਅੱਜ ਚਾਲੀਵੀਂ ਬਰਸੀ ਆ ਉਹਨਾਂ ਦੀ ਤੇ ਚਾਲੀਵੀਂ ਬਰਸੀ ਤੇ ਮੈਨੂੰ ਜਾਪਦਾ ਵੀ ਸੰਤ ਲੌਂਗੋਵਾਲ ਦੀ ਰੂਹ ਸੰਗਰੂਰ ਦੇ ਲੋਕਾਂ ਨੂੰ ਉਕਸਾ ਰਹੀ ਹੈ ਵੀ ਪੰਥ ਜਿਹੜਾ ਉਹਨੂੰ ਕਮਜ਼ੋਰ ਨਹੀਂ ਹੋਣ ਦੇਣਾ, ਪੰਥ ਨੂੰ ਚੜ੍ਹਦੀ ਕਲਾ 'ਚ ਰੱਖਣਾ, ਕਿਉਂਕਿ ਬੜੀ ਦੇਰ ਬਾਅਦ ਸੰਤ ਲੌਂਗੋਵਾਲ ਦੇ ਖਿਆਲਾਂ ਦੇ ਬੰਦੇ ਜਿਹੜੇ ਆ ਉਹ ਅਕਾਲੀ ਦਲ ਦੀ ਅਗਵਾਈ ਕਰ ਰਹੇ ਆ।
ਅੱਜ ਉਹਨਾਂ ਦੀ ਬਹੁਤ ਲੋੜ ਸੀ ਤੇ ਉਹਨਾਂ ਨੇ ਇਹ ਬੀੜਾ ਵੀ ਜਿਹੜਾ ਅੱਜ ਤੁਸੀਂ ਬੈਠੇ ਹੋ, ਜੋ ਅਕਾਲੀ ਦਲ ਦਾ ਹੋਇਆ ਬੀੜਾ ਸਭ ਤੋਂ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਚੁੱਕਿਆ ਸੀ। ਅੱਜ ਉਸ ਬੀੜੇ ਨੂੰ ਪੂਰ ਵੀ ਪਿਆ, ਉਹ ਉਹਨਾਂ ਦੀ ਸਾਨੂੰ ਘਾਟ ਹੋ ਰਹੀ ਹੈ।
ਸੰਤ ਲੌਂਗੋਵਾਲ ਵੀ ਤਖਤ ਦਮਦਮਾ ਸਾਹਿਬ ਦਾ ਪਹਿਲਾ ਜਥੇਦਾਰ ਸੀ ਤੇ ਉਹ ਪ੍ਰਧਾਨ ਬਣਿਆ।
ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਇਕਬਾਲ ਸਿੰਘ ਜੀ ਝੁੱਗਾ, ਜੋ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ, ਉਹਨਾਂ ਨੂੰ ਬੇਨਤੀ ਕਰਦਾ ਉਹ ਆ ਕੇ ਸੰਗਤਾਂ ਨੂੰ ਸੰਬੋਧਨ ਕਰਨ।
ਗਿਆਨੀ ਹਰਪ੍ਰੀਤ ਸਿੰਘ ਵੀ ਦਮਦਮਾ ਸਾਹਿਬ ਦਾ ਜਥੇਦਾਰ ਸੀ ਤੇ ਉਹ ਅਕਾਲੀ ਦਲ ਦਾ ਪ੍ਰਧਾਨ ਬਣਿਆ। ਹਾਲਾਤ ਇਹ ਉਦੋਂ ਬਣੇ ਜਦੋਂ ਅਕਾਲੀ ਦਲ ਜ਼ੀਰੋ ਤੇ ਚਲਾ ਗਿਆ।
ਉਸ ਤੋਂ ਪਹਿਲਾਂ ਮੈਂ ਹਾਜ਼ਰੀ ਲਵਾਉਣਾ ਸਰਦਾਰ ਰਣਜੀਤ ਸਿੰਘ ਛੋਟੇਪੁਰ ਜੀ ਸਾਬਕਾ ਐਮਐਲਏ, ਬੀਬੀ ਹਰਪ੍ਰੀਤ ਕੌਰ ਜੀ ਤਲਵੰਡੀ,
ਸੁੱਚਾ ਛੋਟੇਪੁਰ ਸਾਹਿਬ ਜੀ ਜੀ
ਜਦੋਂ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਅਕਾਲੀ ਦਲ ਸਾਰੀਆਂ ਇਲੈਕਸ਼ਨਾਂ ਹਾਰ ਗਿਆ ਤੇ ਫਿਰ ਸਿਆਸੀ ਬੰਦਿਆਂ ਦੇ ਨਾਲ ਨਾਲ ਧਾਰਮਿਕ ਲੋਕਾਂ ਨੂੰ ਚਿੰਤਾ ਵੱਧ ਗਈ ਵੀ ਪੰਥ ਦਾ ਕੀ ਬਣੂਗਾ।
ਜਸਟਿਸ ਨਿਰਮਲ ਸਿੰਘ ਜੀ ਸਾਬਕਾ ਐਮਐਲਏ, ਮਲਕੀਤ ਸਿੰਘ ਜੀ ਘੁਮਾਓ, ਤਜਿੰਦਰਪਾਲ ਸਿੰਘ ਜੀ ਸੰਧੂ, ਬੀਬੀ ਪਰਮਜੀਤ ਕੌਰ ਜੀ ਕੋਸ਼ਲ ਸਾਬਕਾ ਮੈਂਬਰ ਪਾਰਲੀਮੈਂਟ, ਬੀਬੀ ਪਰਮਜੀਤ ਪਰਮਜੀਤ ਕੌਰ ਜੀ ਲਾਂਡਰਾ ਮੈਂਬਰ ਸ਼੍ਰੋਮਣੀ ਕਮੇਟੀ, ਵੀਰ ਅਰਵਿੰਦਰ ਕੌਰ ਬੀਬੀ ਅਰਵਿੰਦਰ ਕੌਰ ਜੀ ਸੰਧੂ।
ਸਿਆਸੀ ਬੰਦੇ ਅਕਾਲ ਤਖਤ ਤੇ ਗਏ ਤੇ ਸਾਡੀਆਂ ਗਲਤੀਆਂ ਜਿਹੜੀਆਂ ਉਹਦੇ ਕਰਕੇ ਆਹ ਦਿਨ ਵੇਖਣੇ ਪਏ ਆ, ਸਾਨੂੰ ਵੀ ਸਜ਼ਾ ਦਿਓ ਤੇ ਜਿਹੜੇ ਬੰਦੇ ਜ਼ਿੰਮੇਵਾਰ ਨੇ ਉਹਨਾਂ ਨੂੰ ਵੀ ਸਜ਼ਾ ਦਿਓ।
ਸੋ ਮੈਂ ਬੇਨਤੀ ਕਰਦਾ ਚੁੱਘਾ ਸਾਹਿਬ ਨੂੰ,
ਜਥੇਦਾਰ ਸਾਹਿਬ ਨੇ ਫਿਰ ਸਾਰਿਆਂ ਨੂੰ ਸੱਦਿਆ, ਆ ਕੇ ਸਾਰੀਆਂ ਗੱਲਾਂ ਇਹਨਾਂ ਨੇ ਮੰਨ ਲਈਆਂ।
ਚੁੱਘਾ ਸਾਹਿਬ।
ਮੰਨਣ ਤੋਂ ਬਾਅਦ ਮੁਕਤਸਰ ਆਣ ਕੇ ਸਾਰੀਆਂ ਗੱਲਾਂ ਤੋਂ ਮੁੱਕਰ ਗਿਆ। ਲੋਕਾਂ ਦੇ ਵਿੱਚ ਗੁੱਸਾ ਹੋਰ ਵਧਿਆ ਤੇ ਲੋਕ ਜਿਹੜੇ ਆ ਉਹ ਜਥੇਦਾਰਾਂ ਦੀ ਗੱਲ ਤੇ ਖੜ ਗਏ। ਜਥੇਦਾਰਾਂ ਕਿਹਾ ਵੀ ਭਰਤੀ ਕਰੋ ਪੰਜ ਮੈਂਬਰੀ, ਤੇ ਨਵੀਂ ਚੋਣ ਕਰਾਓ। ਪੰਜ ਮੈਂਬਰੀ ਨੇ ਭਰਤੀ ਕਰਾਈ, ਨਵੀਂ ਚੋਣ ਹੋਈ, ਲੋਕਾਂ ਤੋਂ ਉਤਸ਼ਾਹ ਹੋਇਆ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਲੋਕਾਂ ਨੇ ਆਪਣਾ ਰਾਸ਼ਟਰੀ ਲੀਡਰ ਚੁਣਿਆ ਤੇ ਬੀਬੀ ਸਤਵੰਤ ਕੌਰ ਨੂੰ ਆਪਣੀ ਧਾਰਮਿਕ ਲੀਡਰ ਚੁਣਿਆ।
ਛੋਟੇਪੁਰ ਸਾਹਿਬ, ਉੱਥੇ ਸੁਖਬੀਰ ਸਿੰਘ ਬਾਦਲ ਸਵਾਲ ਖੜੇ ਕਰਦੇ ਆ। ਬੀਤੇ ਦਿਨਾਂ ਦੇ ਵਿੱਚ ਉਹਨਾਂ ਦਾ ਬਿਆਨ ਆਉਂਦਾ ਹੈ ਕਿ ਜਿਹੜੇ ਚਾਹੇ ਉਹ ਸੁੱਚਾ ਸਿੰਘ ਛੋਟੇਪੁਰ ਦੀ ਗੱਲ ਹੋਵੇ, ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕੀਤੀ ਆ, ਉਹਨਾਂ ਨੇ ਇੱਕ ਪਲਾਨ ਬਣਾਇਆ ਕਿ ਬੀਜੇਪੀ ਦਾ ਕਬਜ਼ਾ ਜਿਹੜਾ ਪੰਜਾਬ ਦੇ ਉੱਪਰ ਕਰਵਾਉਣਾ।
ਦੇਖੋ, ਮੈਂ ਤਾਂ ਮਹਾਰਾਜ ਦੀ ਹਜ਼ੂਰੀ 'ਚ ਬੈਠਾ ਇੱਥੇ, ਮੈਂ ਤਾਂ ਕਦੇ ਬੀਜੇਪੀ ਕਿਸੇ ਦਾ ਘਰ ਹੀ ਨਹੀਂ ਵੇਖਿਆ ਤੇ ਕਿਹੜੇ ਬੀਜੇਪੀ ਵਾਲੇ ਕੌਣ ਨੇ, ਤੇ ਮੈਂ ਤਾਂ ਕਦੀ ਉਹਨਾਂ ਦੇ ਵਿਚਾਰਿਆਂ ਦਾ ਦਰ ਵੇਖਿਆ ਨਹੀਂ ਹਾਲੇ ਤੱਕ। ਸੁਖਬੀਰ ਨੂੰ ਆਦਤ ਆ, ਜਿਹੜੇ ਕੰਮ ਉਹ ਆਪ ਕਰਦਾ ਦੂਜਿਆਂ ਦੇ ਇਲਜ਼ਾਮ ਲਾਉਂਦਾ। ਸੁਖਬੀਰ ਦਾ ਬਾਪ ਮੁੱਖ ਮੰਤਰੀ ਸੀ, ਪ੍ਰਧਾਨ ਸੀ ਤੇ ਬੀਜੇਪੀ ਨਾਲ ਸਮਝੌਤਾ ਸੀ ਤੇ ਸੁਖਬੀਰ ਸੈਂਟਰ ਦਾ ਵਜ਼ੀਰ ਸੀ ਬੀਜੇਪੀ ਦੀ ਸਰਕਾਰ 'ਚ। ਹੁਣ ਸੁਖਬੀਰ ਅਕਾਲੀ ਦਲ ਦਾ ਪ੍ਰਧਾਨ ਸੀ, ਇਹਦੀ ਘਰ ਦੀ ਬੀਜੇਪੀ ਦੇ ਨਾਲ ਸੈਂਟਰ 'ਚ ਵਜ਼ੀਰ ਸੀ। ਉਹਨੇ ਚੰਦੂ ਮਾਜਰੇ ਨੂੰ ਤਾਂ ਨਹੀਂ ਬਣ ਦਿੱਤਾ, ਢੀਂਡਸੇ ਨੂੰ ਤਾਂ ਨਹੀਂ ਬਣ ਦਿੱਤਾ। ਰਲਿਆ ਉਹ ਆ ਕਿ ਅਸੀਂ ਰਲੇ ਆ? ਚੌਦਾਂ ਸਾਲ ਦੀ ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਹੋ ਰਹੀ, ਉਹਦਾ ਫਾਇਦਾ ਕਿਹਨੂੰ ਆ? ਸੁਖਬੀਰ ਨੂੰ। ਅੱਜ ਚੋਣ ਹੋ ਜੇ, ਇੱਕ ਬੰਦਾ ਵੀ ਨਹੀਂ ਉਹਨਾਂ ਦਾ ਜਿੱਤਦਾ। ਇਸ ਕਰਕੇ ਉਹ ਪ੍ਰਚਾਰ ਕਰਦਾ, ਉਹਦੇ ਕੋਲ ਸਾਧਨ ਬੜੇ ਆ, ਪੈਸਾ ਬੜਾ ਲੁੱਟਿਆ ਉਹਨੇ, ਉਹਦੇ ਕੋਲ ਚੈਨਲ ਬੜੇ ਆ, ਉਹ ਝੂਠ ਨੂੰ ਸੱਚ ਬਣਾਉਣ 'ਚ ਮਾਹਰ ਆ। ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰ ਰਿਹਾ। ਇਹ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਲੱਗ ਚੁੱਕਾ ਭਈ ਉਹ ਬੀਜੇਪੀ ਨਾਲ ਆ ਕਿ ਕੌਣ ਬੀਜੇਪੀ ਨਾਲ। ਨਾਲੇ ਬੀਜੇਪੀ ਕੋਈ ਅਛੂਤ ਪਾਰਟੀ ਨਹੀਂ ਹੈ। ਜੇ ਬੀਜੇਪੀ ਕੋਲੋਂ ਕੋਈ ਚੰਗੇ ਕੰਮ ਕਰਾਉਂਦਾ, ਉਹ ਆਪਣੀ ਘਰ ਦੀ ਨੂੰ ਵਜ਼ੀਰ ਨਾ ਬਣਾਉਂਦਾ, ਬੰਦੀ ਸਿੰਘ ਛਡਾਉਂਦਾ।
ਛੋਟੇਪੁਰ ਸਾਹਿਬ, ਲੋਕ ਵੀ ਸਵਾਲ ਖੜੇ ਕਰਦੇ ਆ ਔਰ ਜਿਹੜੀ ਕਾਂਗਰਸ ਪਾਰਟੀ, ਜਿਹੜੀ ਵਿਰੋਧੀ ਧਿਰ ਆ, ਉਹ ਵੀ ਸਵਾਲ ਖੜੇ ਕਰਦੀ ਆ, ਜਿਹੜੇ ਕਹਿੰਦੇ ਪਹਿਲਾਂ ਹੋਰ ਪਾਰਟੀਆਂ ਦੇ ਵਿੱਚ ਆਗੂ ਹੁੰਦੇ ਸੀ, ਚਾਹੇ ਉਹ ਸੁੱਚਾ ਸਿੰਘ ਛੋਟੇਪੁਰ ਹੋਣ, ਚਾਹੇ ਹੋਰ ਲੀਡਰ ਜਿਹੜੇ ਵੱਖਰਾ ਅਕਾਲੀ ਦਲ ਬਣਿਆ, ਕਹਿੰਦੇ ਪਾਰਟੀਆਂ ਛੱਡ ਕੇ ਆਏ ਆ, ਹੁਣ ਪੰਥਕ ਹਿੱਤਾਂ ਦੀ ਗੱਲ ਕਰ ਰਹੇ ਆ।
ਵੇਖੋ ਜੀ, ਉਹਨੂੰ ਕਹੋ ਵੀ ਲਿਆਇਆ ਤੂੰ ਆਪ ਸੀ ਸਾਨੂੰ। ਦੋਵੇਂ ਸਾਲਾ ਭਣਵਈਆ ਗਏ ਸੀ ਮੇਰੇ ਕੋਲ ਰਾਤ, ਪੰਥ ਦਾ ਵਾਸਤਾ ਪਾਇਆ ਸੀ। ਹੁਣ ਉਹਨੂੰ ਸਾਰੇ ਪੰਥਕ ਬੰਦੇ ਮਾੜੇ ਲੱਗਣ ਲੱਗ ਪਏ ਆ। ਜਿਹੜੇ ਬੰਦਿਆਂ ਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ, ਉਹ ਆਪਣੇ ਆਪ ਨੂੰ ਪੰਥਕ ਕਹਾਉਂਦੇ ਆ। ਇੱਥੇ ਅਕਾਲੀ ਦਲ ਦਾ ਪ੍ਰਧਾਨ ਉਹ ਹੁੰਦਾ ਰਿਹਾ ਜਿਹੜਾ ਪੰਜਾਂ ਬਾਣੀਆਂ ਦਾ ਧਾਰਨੀ ਹੁੰਦਾ ਸੀ, ਨਿਤਨੇਮੀ ਹੁੰਦਾ ਸੀ, ਅੰਮ੍ਰਿਤਧਾਰੀ ਹੁੰਦਾ ਸੀ। ਬਾਬਾ ਖੜਕ ਸਿੰਘ ਤੋਂ ਲੈ ਕੇ ਸੰਤ ਹਰਚੰਦ ਸਿੰਘ ਲੌਂਗੋਵਾਲ ਤੱਕ, ਕੋਟ ਸਾਹਿਬ, ਮਾਸਟਰ ਤਾਰਾ ਸਿੰਘ, ਮਾਸਟਰ ਸੰਤ ਫਤਿਹ ਸਿੰਘ, ਉਹ ਅਕਾਲੀ ਦਲ ਦੇ ਪ੍ਰਧਾਨ ਹੋਏ ਆ, ਜਿਨ੍ਹਾਂ ਨੂੰ ਅੱਧਾ ਅੱਧਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਸੀ। ਇਹਦੇ ਨਾਲ ਇਹਦੇ 'ਚ ਧਰਮ ਤਾਂ ਹੈ ਹੀ ਨਹੀਂ ਸੀ। ਇਹ ਤਾਂ ਸਾਲਾ ਬਣ ਜੇ, ਭਣਵਈਆ ਬਣ ਜੇ, ਜੀਜਾ ਬਣ ਜੇ, ਘਰ ਦੀ ਬਣ ਜੇ, ਆਪ ਬਣ ਜੇ, ਪਿਓ ਬਣ ਜੇ, ਇਹ ਤੇ ਇੱਥੋਂ ਤੱਕ ਅਕਾਲੀ ਦਲ ਸੀ ਇਹਨਾਂ ਦਾ। ਇਹ ਅਕਾਲੀ ਦਲ ਸੀ।
ਕੀ ਹੁਣ ਜਿਹੜਾ ਨਵਾਂ ਅਕਾਲੀ ਦਲ ਬਣਿਆ, ਵੱਖਰਾ ਅਕਾਲੀ ਦਲ ਬਣਿਆ, ਇਹਨੂੰ ਲੋਕ ਸਵੀਕਾਰ ਕਰ ਰਹੇ ਆ?
ਅਕਾਲੀ ਦਲ ਨੇ ਫੈਸਲਾ ਕਰ ਲਿਆ ਕਿ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਵਾਂਗੂ ਕੋਈ ਇਲੈਕਸ਼ਨ ਨਹੀਂ ਲੜੂ, ਕੋਈ ਇਲੈਕਸ਼ਨ ਨਹੀਂ ਅਕਾਲੀ ਦਲ ਦਾ ਪ੍ਰਧਾਨ ਲੜੂਗਾ।
ਅਕਾਲੀ ਦਲ ਨੇ ਫੈਸਲਾ ਕਰ ਲਿਆ, ਇੱਕ ਘਰ 'ਚ ਇੱਕੋ ਅਹੁਦਾ ਹੋਊ।
ਜੀ।
ਅਕਾਲੀ ਦਲ ਨੇ ਫੈਸਲਾ ਕਰ ਲਿਆ, ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਐਮਐਲਏ ਦੀ ਇਲੈਕਸ਼ਨ ਨਹੀਂ ਲੜੂ।
ਹੂੰ
ਧਰਮ ਆਪਣੇ ਥਾਂ, ਰਾਜਨੀਤੀ ਆਪਣੇ ਥਾਂ, ਵਰਕਰ ਦੀ ਇੱਜ਼ਤ ਹੋਊਗੀ।
ਹੂੰ
ਅੱਗੇ ਇੱਕ ਬੰਦਾ ਐਮਐਲਏ ਬਣ ਜਾਂਦਾ ਸੀ, ਉਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੁੰਦਾ ਸੀ, ਉਹਦੇ ਘਰ ਚੇਅਰਮੈਨੀਆਂ ਹੁੰਦੀਆਂ ਸੀ, ਉਹਦੇ ਘਰ ਅਹੁਦੇ ਹੁੰਦੇ ਸੀ।
ਹੂੰ
ਅਸੀਂ ਵਰਕਰ ਪਾਲਣਾ, ਵਰਕਰ ਦੇ ਨਾਲ। ਇਸੇ ਕਰਕੇ ਲੋਕ ਹਰ ਚਾਹਿਆ ਜੇ ਸੁਖਬੀਰ ਨੂੰ ਹਾਲੀ ਵੀ ਅਕਲ ਨਹੀਂ ਆਈ, ਪਛਤਾਏਗਾ।
ਸੁੱਚਾ ਛੋਟੇਪੁਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਸਰਪੰਚ ਨੌਜਵਾਨ ਜਿਹੜਾ ਅਕਾਲ ਤਖਤ ਸਾਹਿਬ ਤੇ ਗਿਆ ਸੀ, ਗੁਰਸਿੱਖ ਸੀਗਾ, ਅੰਮ੍ਰਿਤਧਾਰੀ ਸੀ, ਉਹਨੂੰ ਲਾਲ ਕਿਲੇ ਦੇ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ ਗਿਆ।
ਬਹੁਤ ਮਾੜੀ ਗੱਲ ਕੀਤੀ ਆ, ਉਹ ਸਾਰਿਆਂ ਨੇ ਕੰਡੈਮ ਕੀਤਾ। ਅੰਮ੍ਰਿਤਧਾਰੀ ਹੋਣਾ ਗੁਰੂ ਦੀ ਫੌਜ ਆ, ਅੰਮ੍ਰਿਤਧਾਰੀ ਸਿੰਘਾਂ ਦੀ ਬਦੌਲਤ ਅੱਜ ਦੇਸ਼ ਦਾ ਵਜੂਦ ਆ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਕੋਲ ਜਦੋਂ ਕਸ਼ਮੀਰੀ ਪੰਡਤ ਫਰਿਆਦੀ ਹੋ ਕੇ ਆਏ ਸੀ ਤੇ ਕੁਰਬਾਨੀਆਂ ਦੇਣ ਵਾਲੇ ਕੌਣ ਲੋਕ ਸੀ? ਇਸ ਕਰਕੇ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਡਾ ਹਿੱਸਾ ਸਾਡਾ, ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਸਭ ਤੋਂ ਵੱਡਾ ਹਿੱਸਾ ਅਸਾਂ ਪਾਇਆ। ਇਸ ਕਰਕੇ ਜੇ ਕਿਸੇ ਅੰਮ੍ਰਿਤਧਾਰੀ ਸਿੱਖ ਨੂੰ ਜਾਂ ਅੰਮ੍ਰਿਤਧਾਰੀ ਬੀਬੀ ਨੂੰ ਉਹ ਉੱਥੇ ਸਿਵਲ ਸਰਵਿਸ ਦੇ ਵਿੱਚ ਅਪੀਅਰ ਹੋਣ ਜਾ ਰਹੇ ਸੀ, ਉਹਨਾਂ ਕੜਾ ਤੋਂ ਉਹਦੀ ਕਿਰਪਾਨ ਵੇਖ ਕੇ ਉਹਨੂੰ ਜਾਣ ਨਹੀਂ ਦਿੱਤਾ। ਇਹ ਬਹੁਤ ਮੰਦਭਾਗੀ ਗੱਲ ਆ।
ਸਿੱਖਾਂ ਦੇ
ਮੋਦੀ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਅਸੀਂ ਆਸ ਕਰਦੇ ਹਾਂ ਕਿ ਮੋਦੀ ਨੇ ਕੁਝ ਕੰਮ ਚੰਗੇ ਵੀ ਕੀਤੇ ਆ, ਜਿਸ ਤਰ੍ਹਾਂ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਗੁਰੂਆਂ ਦੇ ਦਿਹਾੜੇ ਮਨਾਏ, ਕਰੋੜਾਂ ਅਰਬਾਂ ਰੁਪਈਆ ਲਾਇਆ, ਪਰ ਸਾਡੇ ਬੰਦੀ ਸਿੰਘ ਛੱਡੇ, ਪੰਜਾਬ ਦੇ ਮਸਲੇ ਹੱਲ ਕਰੇ ਤੇ ਸਿੱਖ ਕੌਮ ਦਾ ਸਤਿਕਾਰ ਕਰੇ। ਅਸੀਂ ਆਪਣੇ ਵਾਸਤੇ ਨਹੀਂ, ਅਸੀਂ ਕੌਮ ਵਾਸਤੇ ਲੜ ਰਹੇ ਹਾਂ, ਆਪਣੀ ਜਾਤ ਵਾਸਤੇ ਨਹੀਂ ਲੜ ਰਹੇ।
ਛੋਟੇਪੁਰ ਸਾਹਿਬ, ਲਾਸਟ ਸਵਾਲ ਆ, ਸਿੱਖਾਂ ਦੇ ਜਿਹੜੇ ਕਕਾਰ ਆ, ਸੱਤਰ ਪਰਸੈਂਟ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਨੇ ਇਸੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ, ਪਰ ਸਿੱਖਾਂ ਦੇ ਕਕਾਰ ਚੁੱਭਦੇ ਕਿਉਂ ਆ? ਸਿੱਖਾਂ ਤੇ ਕਕਾਰਾਂ ਤੇ ਇਤਰਾਜ਼ ਕਿਉਂ ਲੱਗਦਾ?
ਇਹ ਬਦਕਿਸਮਤੀ ਆ, ਉਹਦੇ ਲਾਗੇ ਕੋਈ ਸਮਝ ਵਾਲੇ ਬੰਦੇ ਹੈ ਨਹੀਂ। ਆਰਪੀ ਸਿੰਘ ਨੇ ਵੇਖੋ, ਉਹਦੀ ਪਾਰਟੀ ਦਾ ਵਾ ਆਰਪੀ ਸਿੰਘ, ਉਹਨੇ ਮਸਲਾ ਚੱਕਿਆ ਵਾ, ਚੰਗੇ ਬੰਦੇ ਹੈਗੇ ਉੱਥੇ, ਉਹ ਉਠਾਉਣਗੇ। ਹੁਣ ਇਹ ਉਹਨਾਂ ਨੂੰ ਚਾਹੀਦਾ ਹਰ ਲੈਵਲ ਤੇ ਸਿੱਖ ਦੀ ਪਛਾਣ ਦੱਸ ਦੇਣੀ ਚਾਹੀਦੀ ਆ ਵੀ ਅੰਮ੍ਰਿਤਧਾਰੀ ਆ, ਕੜਾ ਪਾਉਂਦਾ, ਪੱਗ ਬੰਨ੍ਹਦਾ, ਬੀਬੀਆਂ ਅੰਮ੍ਰਿਤਧਾਰੀ ਹੁੰਦੀਆਂ, ਇਹਨਾਂ ਦਾ ਸਤਿਕਾਰ ਕਰੂਗਾ ਤੇ ਚੰਗਾ ਰਹੂਗਾ। ਜਿਹੜਾ ਜਿਹੜਾ ਇਹਨਾਂ ਨੂੰ ਇਗਨੋਰ ਕਰੂਗਾ, ਪਛਤਾਊਗਾ। ਔਰ ਰਾਜੀਵ ਗਾਂਧੀ ਨੇ ਸਾਡਾ ਮੱਕਾ ਢਾਇਆ ਸੀ ਨਾ, ਤੇ ਰਾਜੀਵ ਗਾਂਧੀ ਉਹਨੇ ਲੱਭਦੇ ਕਿਤੇ ਕਿੰਨੇ ਸਾਲ ਹੋ ਗਿਆ, ਤਾਕਤ ਲੱਭਦਾ ਫਿਰਦਾ, ਤਾਕਤ ਨਹੀਂ ਮਿਲਣੀ। ਜਿਹੜਾ ਅਕਾਲ ਤਖਤ ਦੇ ਨਾਲ ਮੱਥਾ ਲਾਊਗਾ, ਉਹ ਕੋਈ ਹੋਏ, ਉਹ ਮੁੜ ਕੇ ਕਦੀ ਪਾਵਰ 'ਚ ਨਹੀਂ ਆਇਆ।
ਹੂੰ
ਚਾਹੇ ਅਬਦਾਲੀ ਹੋਏ, ਚਾਹੇ ਬੱਸਾ ਰੰਗੜ ਹੋਏ, ਚਾਹੇ ਇੰਦਰਾ ਗਾਂਧੀ ਹੋਏ, ਚਾਹੇ ਜਨਰਲ ਡਾਇਰ ਹੋਏ ਤੇ ਚਾਹੇ ਕੋਈ ਸਾਡਾ ਆਪਣਾ ਹੋਵੇ, ਜਿਹੜਾ ਅਕਾਲ ਤਖਤ ਨਾਲ ਮੱਥਾ ਲਾਊਗਾ, ਗਵਾਚ ਜਾਊ।
ਕੀ ਸੁਖਬੀਰ, ਲਾਸਟ ਸਵਾਲ ਆ, ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਗਿਆਨੀ ਜਿਹੜੇ ਗਿਆਨੀ ਸਾਹਿਬ ਬਣੇ ਆ, ਹੁਣ ਨਵੇਂ ਪ੍ਰਧਾਨ ਬਣੇ ਸ਼੍ਰੋਮਣੀ ਅਕਾਲੀ ਦਲ ਦੇ, ਕਿ ਉਹਨਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਜਿਹੜਾ ਸਤਾਈ ਵੀ ਨੇੜੇ ਆ ਰਹੀ ਆ, ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰ ਸਕਦਾ?
ਬਹੁਤ ਵੱਡੀ ਤਾਦਾਦ ਨਾਲ ਅਕਾਲੀ ਦਲ ਅੱਗੇ ਆਏਗਾ। ਲੋਕਾਂ ਨੇ ਸਾਰੀਆਂ ਪਾਰਟੀਆਂ ਵੇਖ ਲਈਆਂ, ਆਪ ਵੀ ਵੇਖ ਲਈ, ਕਾਂਗਰਸ ਵੀ ਵੇਖ ਲਈ, ਵੀ ਹਾਲੇ ਵੀ ਉਹ ਕੀ ਸੀਗਾ ਜਿਹੜਾ ਐਚ ਕੇ ਐਲ ਭਗਤ ਸੀ, ਕੀ ਸੀ, ਜਿਹਨੂੰ ਕੱਲ ਪਰਸੋਂ ਨਾਲ ਲਿਆਏ ਸੀ ਮੀਟਿੰਗ ਦੇ ਵਿੱਚ, ਜਿਹਨੂੰ ਸਜ਼ਾ, ਜਿਹਨੇ ਸਿੱਖਾਂ ਦੇ ਕਤਲੋ ਗਾਰਤ ਕੀਤੀ ਆ, ਰਾਜੀਵ ਆਪਣਾ ਰਾਹੁਲ ਗਾਂਧੀ ਉਹਨਾਂ ਨਾਲ ਫੋਟੋ ਲਵਾ ਰਿਹਾ। ਇਸ ਕਰਕੇ ਲੋਕਾਂ ਦਾ ਕਾਂਗਰਸ ਤੇ ਆਪ ਤੇ ਕੋਈ ਭਰੋਸਾ ਨਹੀਂ। ਲੋਕ ਲਿਆਉਣਗੇ ਤੁਹਾਡੇ ਸਾਹਮਣੇ, ਇਸ ਪਾਰਟੀ ਨੂੰ ਅੱਗੇ ਲੈ ਕੇ ਆਉਣਗੇ ਸ਼੍ਰੋਮਣੀ ਅਕਾਲੀ ਦਲ।
ਤਾਂ ਸੁੱਚਾ ਸਿੰਘ ਛੋਟੇਪੁਰ ਜਿਹੜੇ ਹਰਚੰਦ ਸਿੰਘ ਲੌਂਗੋਵਾਲ ਦੀ ਜਿਹੜੀ ਬਰਸੀ ਮਨਾਈ ਜਾ ਰਹੀ ਆ, ਹਰਚੰਦ ਸਿੰਘ ਲੌਂਗੋਵਾਲ ਦਾ ਜਿਹੜਾ ਪੰਥਕ ਧਿਰਾਂ ਦੇ ਵਿੱਚ ਵੱਡਾ ਨਾਮ ਰਿਹਾ, ਚਾਹੇ ਹਰਚੰਦ ਸਿੰਘ ਲੌਂਗੋਵਾਲ, ਰਾਜੀਵ ਗਾਂਧੀ ਦੇ ਸਮਝੌਤੇ ਵਾਲੀ ਗੱਲ ਹੋਵੇ ਉਹਨਾਂ ਮਸਲਿਆਂ ਦੇ ਉੱਪਰ, ਔਰ ਪੰਥਕ ਧਿਰਾਂ ਦੇ ਵਿੱਚ ਹਰਚੰਦ ਸਿੰਘ ਲੌਂਗੋਵਾਲ ਉਹ ਆਗੂ ਰਹੇ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਜ਼ੁਕ ਦੌਰ ਦੇ ਵਿੱਚ ਦੋ ਮੋਰਚਿਆਂ ਦੀ ਅਗਵਾਈ ਕੀਤੀ ਆ। ਅੱਜ ਵੱਡਾ ਇਕੱਠ ਆ ਜਿਹੜਾ ਉਹ ਲੌਂਗੋਵਾਲ ਦੇ ਵਿੱਚ ਹੋਇਆ। ਜੁੜੇ ਹੋਏ nirpakh post ਦੇ ਨਾਲ ਮੈਂ ਸਿਮਰਨਜੀਤ ਸਿੰਘ। ਧੰਨਵਾਦ।